ਅਮੋਲਕ ਸਿੰਘ ਨੇ ਇੱਕ SHO ਲੱਭਿਆ ਨਵਾਂ। ਇਹ SHO ਦੇ ਕਾਰੇ ਜਾ ਕੇ ਤੁਹਾਨੂੰ ਬਠਿੰਡਿਓ ਪਤਾ ਕਰਨ ਦੀ ਲੋੜ ਹੈ। ਇਹ ਸੀਆਈ ਵਨ ਵਾਲਾ ਉਹੀ ਹੈ ਜਿਹਨੇ ਇੱਕ ਮੁੰਡਾ ਮਾਰ ਕੇ ਉਹਦੀ ਲਾਸ਼ ਚੱਕ ਕੇ ਝੀਲ ਦੇ ਵਿੱਚ ਸਿੱਟਤੀ ਸੀ। ਪਰ ਇਹਨਾਂ ਪਚਾਨਵੇਂ ਦੇ ਪਚਾਨਵੇਂ ਦੀ ਜਦੋਂ ਮੀਟਿੰਗ ਹੁੰਦੀ ਹੈ, ਇਹ ਉਹਦੇ ਵਿੱਚ ਆਪਦੇ ਜਿਹੜੇ ਬੁੱਚੜ ਪੁਲਿਸ ਮੁਲਾਜ਼ਮ ਹੈ, ਉਹਨਾਂ ਦੇ ਡਾਟੇ ਇੱਕ ਦੂਜੇ ਨਾਲ ਜ਼ਰੂਰ ਸਾਂਝੇ ਕਰਦੇ ਆ। ਜਦੋਂ ਕਿਸੇ ਇੱਕ ਹਲਕੇ ਦੇ ਵਿੱਚ ਇੱਕ ਇਹਨਾਂ ਦੇ SHO ਦਾ ਜਲੂਸ ਨਿਕਲ ਜਾਂਦਾ, ਉਹਦਾ ਜਿਹੜਾ ਤਸ਼ੱਦਦ ਹੈ ਉਹ ਪੂਰੇ ਏਰੀਏ ਦੇ ਵਿੱਚ ਲੋਕਾਂ ਦੇ ਵਿੱਚ ਲਾਲਾ ਲਾਲਾ ਕਰਾ ਦਿੰਦਾ। ਫਿਰ ਇਹ ਕਹਿ ਦਿੰਦੇ ਹੁਣ ਛੇ ਮਹੀਨੇ ਨੂੰ ਆਪਦੇ ਏਰੀਏ 'ਚ ਲੈ ਜਾ। ਤਾਂ ਇਹਨੂੰ SHO ਇੱਥੇ ਸਿਰਫ ਅਮੋਲਕ ਸਿੰਘ ਐਮਐਲਏ ਵਰਗਾ ਬੰਦਾ ਹੀ ਲਵਾ ਸਕਦਾ, ਜਿਹਨੂੰ ਬੁੱਚੜਾਂ ਦੀ ਲੋੜ ਹੈ, ਜਿਹਨੇ ਜੈਤੋ ਵਾਲਿਆਂ ਦੇ ਉੱਤੇ ਤਸ਼ੱਦਦ ਕਰਨੇ ਆ। ਇਹ ਐਮਐਲਏ ਨਾਲ ਗੱਲ ਖੋਲ ਕੇ ਆਉਂਦੇ ਆ ਵੀ ਜੀ ਤੁਹਾਡੇ ਖਿਲਾਫ ਬੋਲਣ ਮੈਂ ਨਹੀਂ ਦਿੰਦਾ ਕਿਸੇ ਨੂੰ, ਤੇ ਮੈਂ ਜਿਹੜਾ ਕੁਝ ਕਰੂੰਗਾ ਮੇਰੇ ਖਿਲਾਫ ਸਰਕਾਰ ਨੂੰ ਜਾਂ ਵੱਡੇ ਅਫਸਰਾਂ ਨੂੰ ਬੋਲਣ ਤੁਸੀਂ ਨਾ ਦਿਓ। ਇਹ ਮੇਰੇ ਸਮਝੋਂ ਬਾਹਰ ਹੋਇਆ ਪਿਆ, ਬਾਰੀ ਬਾਰੀ ਚੁਣੇ ਕਿਵੇਂ ਜਾ ਰਹੇ ਆ। ਇਹਨਾਂ ਨੇ ਤਾਂ ਪਹਿਲੇ ਸਾਲ ਛੇ ਮਹੀਨਿਆਂ 'ਚ ਹੀ ਆਪਦੇ ਲੱਛਣ ਇਹੋ ਜਿਹੇ ਦਿਖਾਤੇ ਸੀ ਵੀ ਇਹਨਾਂ ਨੂੰ ਪਿੰਡਾਂ ਵਿੱਚ ਕਿਸੇ ਨੇ ਵੜਨ ਨਹੀਂ ਦੇਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਭਾਈਚਾਰਾ ਜਿਨ੍ਹਾਂ ਦੇ ਹੱਕ ਦੇ ਵਿੱਚ ਸਾਡੀਆਂ ਸਮੂਹ ਕਿਸਾਨ ਜਥੇਬੰਦੀਆਂ, ਜੈਤੋ ਦੇ ਆਸੇ-ਪਾਸੇ ਦੇ ਏਰੀਆ ਦੇ ਵਾਸੀ ਜਿਹੜੇ ਪਹੁੰਚੇ ਨੇ, ਸਾਰਿਆਂ ਨੂੰ ਇੱਕ ਗੱਲ ਦਾ ਪਤਾ ਕਿ ਇਹ ਆਵਾਜ਼, ਇਹ ਪੱਤਰਕਾਰ ਭਾਈਚਾਰੇ ਦੀ ਆਵਾਜ਼ ਨਹੀਂ ਦਬਾਈ ਜਾ ਰਹੀ, ਇਹ ਆਵਾਜ਼ ਉਹਨਾਂ ਲੋਕਾਂ ਦੀ ਦਬਾਈ ਜਾ ਰਹੀ ਹੈ ਜਿਹੜੇ ਆਮ ਪਬਲਿਕ ਦੀ ਆਵਾਜ਼ ਬਣਦੇ ਨੇ, ਜਿਨ੍ਹਾਂ ਤੱਕ ਸਰਕਾਰ ਦੇ ਪ੍ਰਭਾਵ ਹੇਠ ਜਿਹੜਾ ਮੀਡੀਆ, ਬਹੁਤ ਮੀਡੀਆ ਜਿਹੜਾ ਸਰਕਾਰ ਦੇ ਪ੍ਰਭਾਵ ਹੇਠ ਆ ਚੁੱਕਿਆ, ਜਿਹੜਾ ਆਮ ਲੋਕਾਂ ਦੀ ਆਵਾਜ਼ ਨਹੀਂ ਬਣ ਪਾ ਰਿਹਾ, ਉਹਨਾਂ ਤੋਂ ਉੱਪਰ ਦੀ ਉੱਠ ਕੇ ਸਾਡੇ ਜਿਹੜੇ ਪੱਤਰਕਾਰ ਵੀਰ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਿਹੜਾ ਲੋਕਾਂ ਦੀ ਆਵਾਜ਼ ਬਣ ਰਿਹਾ, ਉਹਨੂੰ ਦਬਾਉਣ ਦੇ ਲਈ ਅਮੋਲਕ ਸਿੰਘ ਨੇ ਇੱਕ SHO ਲੱਭਿਆ ਨਵਾਂ। ਇਹ SHO ਦੇ ਕਾਰੇ ਜਾ ਕੇ ਤੁਹਾਨੂੰ ਬਠਿੰਡਿਓ ਪਤਾ ਕਰਨ ਦੀ ਲੋੜ ਹੈ।
ਇਹ ਸਰਕਾਰ ਨੇ ਇਹ ਜਿਹੜੇ ਐਮਐਲਏ ਆ ਬਾਨਵੇਂ ਦੇ ਚੁਰਾਨਵੇਂ ਜਿੰਨੇ ਹੋ ਗਏ, ਪਚਾਨਵੇਂ ਹੋ ਗਏ, ਹੁਣ ਤਾਂ ਇਹ ਐਂ ਵਧੀ ਜਾਂਦੇ, ਮੇਰੇ ਤਾਂ ਸਮਝੋਂ ਹੀ ਬਾਹਰ ਹੋ ਗਿਆ ਵੀ ਪੰਜਾਬ ਦੇ ਲੋਕਾਂ ਨੂੰ ਹੋਇਆ ਕੀ ਪਿਆ। ਜਾਂ ਤਾਂ ਅਸੀਂ ਆਪਦੇ ਸਬਰ ਦਾ ਇਮਤਿਹਾਨ ਲੈ ਰਹੇ ਹਾਂ ਵੀ ਸਾਨੂੰ ਮੁਗਲਾਂ ਤੋਂ ਬਾਅਦ, ਅੰਗਰੇਜ਼ਾਂ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਹੈ ਜਿਹੜੀ, ਇਹਨਾਂ ਦੇ ਜਿਹੜੇ ਐਮਐਲਏ ਆ, ਇਹਨਾਂ ਦਾ ਕਿੰਨਾ ਕੁ ਧੱਕਾ ਬਰਦਾਸ਼ਤ ਕਰ ਸਕਦੇ ਆ। ਪੰਜਾਬੀ ਆਪਦੇ ਇਮਤਿਹਾਨ ਦਾ ਸਬਰ ਆਪ ਲੈ ਰਹੇ ਆ। ਮੈਨੂੰ ਲੱਗਦਾ ਇਹ ਮੇਰੇ ਸਮਝੋਂ ਬਾਹਰ ਹੋਇਆ ਪਿਆ, ਬਾਰੀ ਬਾਰੀ ਚੁਣੇ ਕਿਵੇਂ ਜਾ ਰਹੇ ਆ। ਇਹਨਾਂ ਨੇ ਤਾਂ ਪਹਿਲੇ ਸਾਲ ਛੇ ਮਹੀਨਿਆਂ 'ਚ ਹੀ ਆਪਦੇ ਲੱਛਣ ਇਹੋ ਜਿਹੇ ਦਿਖਾਤੇ ਸੀ ਵੀ ਇਹਨਾਂ ਨੂੰ ਪਿੰਡਾਂ ਵਿੱਚ ਕਿਸੇ ਨੇ ਵੜਨ ਨਹੀਂ ਦੇਣਾ ਸੀ। ਉਸ ਤੋਂ ਬਾਅਦ ਵੀ ਮੈਨੂੰ ਲੱਗਦਾ ਤਿੰਨ ਤੋਂ ਚਾਰ ਬਾਈ ਇਲੈਕਸ਼ਨਾਂ 'ਚ ਜਿੱਤ ਗਏ, ਐਮਪੀ ਇਲੈਕਸ਼ਨਾਂ 'ਚ ਲੈ ਗਏ। ਇਹ ਮਾਹੌਲ ਕੀ ਬਣਦਾ ਜਾ ਰਿਹਾ ਪੰਜਾਬ ਦਾ, ਸਮਝੋਂ ਬਾਹਰ ਹੋਇਆ ਪਿਆ। ਇਹ ਬਾਨਵੇਂ ਚੁਰਾਨਵੇਂ ਜਿਹੜੇ ਪਚਾਨਵੇਂ ਇਕੱਠੇ ਹੋਏ ਆ, ਇਹਨਾਂ ਦਾ ਪੰਜਾਬ ਦੀਆਂ ਜ਼ਰੂਰਤਾਂ ਨੂੰ ਲੈ ਕੇ, ਪੰਜਾਬੀਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਕੋਈ ਏਕਾ ਹੋਵੇ ਭਾਵੇਂ ਨਾ ਹੋਵੇ, ਪਰ ਇਹਨਾਂ ਪਚਾਨਵੇਂ ਦੇ ਪਚਾਨਵੇਂ ਦੀ ਜਦੋਂ ਮੀਟਿੰਗ ਹੁੰਦੀ ਹੈ, ਇਹ ਉਹਦੇ ਵਿੱਚ ਆਪਦੇ ਜਿਹੜੇ ਬੁੱਚੜ ਪੁਲਿਸ ਮੁਲਾਜ਼ਮ ਹੈ, ਉਹਨਾਂ ਦੇ ਡਾਟੇ ਇੱਕ ਦੂਜੇ ਨਾਲ ਜ਼ਰੂਰ ਸਾਂਝੇ ਕਰਦੇ ਆ। ਜਦੋਂ ਕਿਸੇ ਇੱਕ ਹਲਕੇ ਦੇ ਵਿੱਚ ਇੱਕ ਇਹਨਾਂ ਦੇ SHO ਦਾ ਜਲੂਸ ਨਿਕਲ ਜਾਂਦਾ, ਉਹਦਾ ਜਿਹੜਾ ਤਸ਼ੱਦਦ ਹੈ ਉਹ ਪੂਰੇ ਏਰੀਏ ਦੇ ਵਿੱਚ ਲੋਕਾਂ ਦੇ ਵਿੱਚ ਲਾਲਾ ਲਾਲਾ ਕਰਾ ਦਿੰਦਾ। ਫਿਰ ਇਹ ਕਹਿ ਦਿੰਦੇ ਹੁਣ ਛੇ ਮਹੀਨੇ ਨੂੰ ਆਪਦੇ ਏਰੀਏ 'ਚ ਲੈ ਜਾ। ਤੇ ਬਠਿੰਡੇ ਸਪੈਸ਼ਲ ਡਿਮਾਂਡ ਦੇ ਉੱਤੇ ਇਹ ਸੀਆਈ ਵਨ ਇੰਚਾਰਜ ਹੈ, ਉਹੀ ਹੈ ਮਨਿੰਦਰ ਜੀ, ਇਹ ਸੀਆਈ ਵਨ ਵਾਲਾ ਹੀ ਹੈ ਨਾ, ਜੇ ਮੈਂ ਗਲਤ ਨਹੀਂ ਤਾਂ? ਇਹ ਸੀਆਈ ਵਨ ਵਾਲਾ ਉਹੀ ਹੈ ਜਿਹਨੇ ਇੱਕ ਮੁੰਡਾ ਮਾਰ ਕੇ ਉਹਦੀ ਲਾਸ਼ ਚੱਕ ਕੇ ਝੀਲ ਦੇ ਵਿੱਚ ਸਿੱਟਤੀ ਸੀ, ਕਹਿੰਦਾ ਵੀ ਇਹ ਮੁੰਡੇ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨੂੰ ਤੁਹਾਡੇ ਜਿਹੜੇ ਜੈਤੋ ਵਾਲੇ ਆ, ਇਹਨਾਂ ਨੂੰ ਸਾਂਭ ਕੇ ਰਹਿਣ ਦੀ ਲੋੜ ਹੈ। ਜਿਹੜਾ ਤੁਹਾਡਾ ਅਮੋਲਕ ਸਿੰਘ ਐਮਐਲਏ ਹੈ, ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉੱਪਰ ਅਫਸਰਾਂ ਤੋਂ ਥਾਪੀਆਂ ਦਵਾ ਕੇ, ਜਿਹਦੇ ਖਿਲਾਫ ਕੋਰਟ ਨੇ ਐਡੀਆਂ ਐਡੀਆਂ ਭੈੜੀਆਂ ਸਟੇਟਮੈਂਟਾਂ ਦਿੱਤੀਆਂ ਹੋਣ, ਮਾਨਯੋਗ ਬਠਿੰਡਾ ਅਦਾਲਤ ਦੇ ਜੇ ਤੁਸੀਂ ਹੁਕਮ ਪੜ੍ਹ ਲਓ ਇਸ SHO ਦੇ ਖਿਲਾਫ ਤਾਂ ਤੁਹਾਨੂੰ ਹੈਰਾਨੀ ਹੋਊਗੀ ਵੀ ਇਹਨੂੰ ਬਹਾਲ ਹੋਣਾ ਚ ਇਹਨੂੰ ਇਹਨੂੰ ਇੱਥੇ ਲਾ ਕਿਹਨੇ ਦਿੱਤਾ SHO? ਤਾਂ ਇਹਨੂੰ SHO ਇੱਥੇ ਸਿਰਫ ਅਮੋਲਕ ਸਿੰਘ ਐਮਐਲਏ ਵਰਗਾ ਬੰਦਾ ਹੀ ਲਵਾ ਸਕਦਾ, ਜਿਹਨੂੰ ਬੁੱਚੜਾਂ ਦੀ ਲੋੜ ਹੈ, ਜਿਹਨੇ ਜੈਤੋ ਵਾਲਿਆਂ ਦੇ ਉੱਤੇ ਤਸ਼ੱਦਦ ਕਰਨੇ ਆ, ਜਿਹੜਾ ਜੈਤੋ ਵਾਲਿਆਂ ਦੀ ਆਵਾਜ਼ ਦਬਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ।
ਤਾਂ ਮੈਂ ਮਾਣਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਹੋ ਜਿਹੇ ਐਸਐਚਓ ਤੋਂ ਗੁਰੇਜ਼ ਕਰੋ ਜਿਹੜੇ ਪੰਜਾਬ ਦੇ ਵਿੱਚ ਪੁਲਿਸ ਦੀ ਛਵੀ ਖਰਾਬ ਕਰਦੇ ਆ, ਜਿਹੜੇ ਆਮ ਲੋਕ ਛੱਡੋ, ਹੁਣ ਪੱਤਰਕਾਰਾਂ ਦੇ ਉੱਤੇ ਵਧੀਕੀਆਂ ਕਰਨ ਦੇ ਉੱਤੇ ਆ ਗਏ। ਇਹ ਐਮਐਲਏ ਨਾਲ ਗੱਲ ਖੋਲ ਕੇ ਆਉਂਦੇ ਆ ਵੀ ਜੀ ਤੁਹਾਡੇ ਖਿਲਾਫ ਬੋਲਣ ਮੈਂ ਨਹੀਂ ਦਿੰਦਾ ਕਿਸੇ ਨੂੰ, ਤੇ ਮੈਂ ਜਿਹੜਾ ਕੁਝ ਕਰੂੰਗਾ ਮੇਰੇ ਖਿਲਾਫ ਸਰਕਾਰ ਨੂੰ ਜਾਂ ਵੱਡੇ ਅਫਸਰਾਂ ਨੂੰ ਬੋਲਣ ਤੁਸੀਂ ਨਾ ਦਿਓ। ਤਾਂ ਇਸ ਧੱਕੇਸ਼ਾਹੀ ਦੇ ਖਿਲਾਫ, ਅਮੋਲਕ ਸਿੰਘ ਐਮਐਲਏ ਵਰਗਿਆਂ ਖਿਲਾਫ ਜਿਹੜਾ ਇਹ ਐਸਐਚਓ ਆਇਆ, ਇਹੋ ਜਿਹੇ ਲੋਕਾਂ ਦੇ ਖਿਲਾਫ ਸਾਨੂੰ ਲਾਮਬੰਦ ਹੋਣ ਦੀ ਲੋੜ ਹੈ। ਤੇ ਜੇ ਅਮੋਲਕ ਸਿੰਘ ਨੇ ਆਪਦੀਆਂ ਹਰਕਤਾਂ ਵਿੱਚ ਸੁਧਾਰ ਨਾ ਕੀਤਾ ਤਾਂ ਐਦੂ ਵੀ ਕੋਈ ਵੱਡਾ ਸਾਨੂੰ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪੈਣਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਦੇ ਸ਼ਬਦਾਂ ਨੂੰ ਵਿਰਾਮ ਦਿੰਦਾ।